ਆਪਾਂ ਬਣਾ ਰਹੇ ਹਾਂ ਗੁਲਗਲੇ ਗੁਲਗਲੇ ਕਚੌਰੀਆਂ। ਆਪਾਂ ਟੇਕਣਾ ਸੀ ਮੱਥਾ ਸਵੇਰੇ, ਤੇ ਇੱਕ ਪੂਰ ਮੈਂ ਬਣਾ ਲਿਆ, ਇੱਕ ਪੂਰ ਮੈਂ ਬਣਾ ਰਹੀ ਹਾਂ। ਮੈਂ ਕਿਹਾ ਚਲੋ ਪਹਿਲਾਂ ਗੁਲਗਲੇ ਬਣਾ ਲੈਣੀ ਆ, ਕਿਉਂਕਿ ਜੇ ਮੈਂ ਪਹਿਲਾਂ ਕਚੌਰੀਆਂ ਬਣਾਉਂਗੀ ਫਿਰ ਤੇਲ ਹੋ ਜਾਂਦਾ ਨੂਣ ਮਿਰਚ ਵਾਲਾ। ਸਭ ਤੋਂ ਪਹਿਲਾਂ ਮੈਂ ਗੁਲਗਲੇ ਬਣਾਉਂਦੀ ਹੁੰਦੀ ਹਾਂ, ਕਿਉਂਕਿ ਦੋ ਅਤੇ ਜਾਂ ਮੈਂ ਚਾਰ ਜਾਂ ਦੋ ਜਾਂ ਚਾਰ ਕਚੌਰੀਆਂ ਬਣਾਉਂਦੀ ਹੁੰਦੀ ਹਾਂ ਪਹਿਲਾਂ ਮੱਥੇ ਜੋਗੀਆਂ, ਕਿਉਂਕਿ ਪਹਿਲਾ ਪੂਰ ਗੁਲਗਲਿਆਂ ਦਾ ਅਤੇ ਪਹਿਲੀਆਂ ਕਚੌਰੀਆਂ ਮੱਥੇ ਜੋਗੀਆਂ ਸੁੱਚੀਆਂ ਕੱਢਣੀਆਂ ਹੁੰਦੀਆਂ ਨੇ। ਇੱਧਰ ਮੈਂ ਸਾਈਡ 'ਤੇ ਦੁੱਧ ਵੀ ਰੱਖਤਾ, ਕਿਉਂਕਿ ਸਵੇਰੇ ਜਿਹੜਾ ਦੋਧੀ ਦੁੱਧ ਦੇ ਕੇ ਗਿਆ, ਮੈਂ ਦੁੱਧ ਨੂੰ ਉਬਾਲੀ ਦੇਣੀ ਗਈ ਭੁੱਲ, ਕੰਮ ਦੇ ਵਿੱਚ ਧਿਆਨ ਹੀ ਨਹੀਂ ਰਿਹਾ। ਹੁਣ ਦੁੱਧ ਨੂੰ ਰੱਖਿਆ ਮੈਂ ਉਬਾਲੀ ਦੇਣ ਨੂੰ, ਅਤੇ ਕਾਕੇ ਅਤੇ ਜੋਤ ਨੇ ਪਾਇਆ ਪਿਆ ਰੌਲਾ, ਕਹਿੰਦੇ ਸਾਨੂੰ ਲੱਗੀ ਹੋਈ ਆ ਭੁੱਖ। ਮੈਂ ਦਵਾ ਦਵਾ ਗੁਲਗੁਲੇ ਬਣਾ ਕੇ ਪਹਿਲਾਂ ਮੱਥੇ ਜੋਗੇ ਕੱਢਦਾ। ਮੈਂ ਪਲੇਟ 'ਚ ਇੱਕ ਪੂਰ ਬਣਾ ਕੇ ਪਹਿਲਾ ਪੂਰ ਕੱਢਤਾ ਪਲੇਟ ਦੇ ਵਿੱਚ, ਉਹ ਹੋ ਰਿਹਾ ਠੰਡਾ, ਠੰਡਾ ਕਰਕੇ ਡੱਬੇ 'ਚ ਪਾ ਕੇ ਸਾਈਡ 'ਤੇ ਰੱਖ ਦੂੰਗੀ। ਉਸ ਤੋਂ ਬਾਅਦ ਫਿਰ ਦਿੰਦੀ ਹਾਂ ਕਾਕੇ ਅਤੇ ਜੋਤ ਨੂੰ। ਵੈਸੇ ਤਾਂ ਕਾਕੇ ਨੂੰ ਗੁਲਗੁਲੇ ਪਸੰਦ ਨਹੀਂ, ਕਾਕਾ ਬਿਲਕੁਲ ਵੀ ਗੁਲਗੁਲੇ ਨਹੀਂ ਖਾਂਦਾ, ਕਿਉਂਕਿ ਜੋਤ ਹੀ ਖਾਂਦੀ ਆ। ਜੋਤ ਕਚੌਰੀਆਂ ਨਹੀਂ ਖਾਂਦੀ, ਗੁਲਗੁਲੇ ਖਾਂਦੀ ਆ। ਕਾਕਾ ਗੁਲਗੁਲੇ ਨਹੀਂ ਖਾਂਦਾ, ਕਚੌਰੀਆਂ ਖਾਂਦੀ ਆ। ਯਾਦਵਿੰਦਰ ਨੂੰ ਅਤੇ ਮੈਨੂੰ, ਸਾਨੂੰ ਗੁਲਗੁਲੇ ਅਤੇ ਕਚੌਰੀਆਂ ਦੋਨੋਂ ਪਸੰਦ ਨੇ, ਕਿਉਂਕਿ ਅਸੀਂ ਮੈਂ ਅਤੇ ਯਾਦਵਿੰਦਰ ਨਾ ਅਸੀਂ ਗੁਲਗੁਲੇ ਫਰਿੱਜ 'ਚ ਰੱਖ ਦਿੰਦੇ ਹਾਂ, ਜਦੋਂ ਠੰਡੇ ਹੋ ਜਾਂਦੇ ਨਾ ਫਿਰ ਠੰਡੇ ਹੋਏ ਖਾਂਦੇ ਹਾਂ। ਜ਼ਿਆਦਾ ਬੇਹੇ ਹੋਏ ਠੰਡੇ ਹੋਏ ਨਾ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ, ਬਹੁਤ ਜ਼ਿਆਦਾ ਵਧੀਆ ਹੋ ਜਾਂਦੇ ਨੇ ਠੰਡੇ ਹੋ ਕੇ। ਅਤੇ ਕਾਕਾ ਤਾਂ ਬਿਲਕੁਲ ਵੀ ਨਹੀਂ ਖਾਂਦਾ ਗੁਲਗੁਲੇ, ਜੋਤ ਕਚੌਰੀਆਂ ਨਹੀਂ ਖਾਂਦੀ, ਇਹ ਛੋਟੀ ਆ, ਜਾਂ ਤਾਂ ਮਿਰਚ ਦਾ ਕਰਕੇ ਨਹੀਂ ਖਾਂਦੀ ਜਾਂ ਵੈਸੇ ਨਹੀਂ ਖਾਂਦੀ, ਕਿਉਂਕਿ ਜੋਤ ਨੇ ਗੁਲਗੁਲੇ ਖਾਣੇ ਨੇ। ਹੁਣ ਸਵੇਰੇ ਵੀ ਇਹਨੇ ਟਿਫਨ ਦੇ ਵਿੱਚ ਰੋਟੀ ਨਹੀਂ ਲੈ ਕੇ ਜਾਣੀ, ਇਹਨੇ ਗੁਲਗੁਲੇ ਲੈ ਕੇ ਜਾਣੇ ਨੇ, ਕਿਉਂਕਿ ਗੁਲਗੁਲੇ ਇਹਨੂੰ ਬਹੁਤ ਜ਼ਿਆਦਾ ਪਸੰਦ ਨੇ। ਹੁਣ ਪਹਿਲਾਂ ਗੁਲਗੁਲੇ ਬਣਾਉਂਗੀ, ਕਾਕੇ ਨੇ ਪਾਇਆ ਪਿਆ ਗਾਹ, ਉਸ ਤੋਂ ਬਾਅਦ ਫਿਰ ਮੈਂ ਬਣਾਉਂਗੀ ਕਚੌਰੀਆਂ। ਮੇਰਾ ਜੋਤ ਖਾ ਰਿਹਾ ਗੁਲਗੁਲੇ, ਇਹ ਮੇਰੇ ਜੋਤ ਦੇ ਫੇਵਰੇਟ ਆ। ਜੋਤ ਮੇਰਾ ਬਹੁਤ ਖੁਸ਼ ਹੋ ਕੇ ਗੁਲਗੁਲੇ ਖਾਂਦਾ। ਯਾਦਵਿੰਦਰ ਨੂੰ ਵੀ ਗੁਲਗੁਲੇ ਬਹੁਤ ਜ਼ਿਆਦਾ ਪਸੰਦ ਸੀ, ਗੁਲਗੁਲੇ ਕਚੌਰੀਆਂ ਵੀ ਬਹੁਤ ਖਾ ਕੇ ਖੁਸ਼ ਸੀ। ਜੰਮੀ ਬਣੀ ਆ ਨਾ?
ਜਦੋਂ ਇੱਥੇ ਤਾਂ ਬੈਠਾ ਸੀ ਉਹ ਪਤਾ ਨਹੀਂ ਤੋਨੇ ਉਹਨਾਂ ਤੇ ਰਹਿੰਦਾ। ਦੇਖੋ ਦੇਖੋ।
ਹੂੰ।
ਦੇਖ ਜਾਓ।
ਨਹੀਂ ਪੁੱਤ, ਮੇਰੇ ਗੁਲਗੁਲੇ ਜਲ ਜਾਣੇ, ਕੜਾਹੀ 'ਚ ਪਾਏ ਹੋਏ ਨੇ। ਮੈਂ ਕਚੌਰੀਆਂ ਬਣਾ ਲਈਆਂ ਨੇ, ਹੁਣ ਮੈਂ ਚੱਲੀ ਹਾਂ ਕਾਕੇ ਨੂੰ ਦੇਣ। ਆਟਾ ਗੁੰਨਿਆ ਪਿਆ ਅਤੇ ਇਹ ਮੇਰਾ ਆਲੂ ਤਿਆਰ ਕੀਤੇ ਪਏ ਨੇ, ਤੇ ਕਚੌਰੀਆਂ ਮੇਰੀਆਂ ਬਣਦੀਆਂ ਪਈਆਂ ਨੇ। ਗੁਲਗੁਲੇ ਬਣਾ ਕੇ ਸਾਈਡ 'ਤੇ ਰੱਖਤੇ ਨੇ, ਕਿਉਂਕਿ ਕਚੌਰੀਆਂ ਦਹੀਂ ਨਾਲ ਜ਼ਿਆਦਾ ਸਵਾਦ ਲੱਗਦੀਆਂ। ਮੈਂ ਚੱਲੀ ਹਾਂ ਕਾਕੇ ਨੂੰ ਕਚੌਰੀਆਂ ਦੇਣ। Hello everyone, welcome to back. ਅੱਜ ਦਾ ਸਾਡਾ ਨਿਊ ਬਲੌਗ। ਅਸੀਂ ਘਰ ਦੇ ਕੰਮ ਕਰਕੇ ਹੋ ਚੁੱਕੇ ਵਿਹਲੇ। ਕੱਲ੍ਹ ਦੇ ਕਚੌਰੀਆਂ 'ਚੋਂ ਆਲੂ ਬਚੇ ਹੋਏ ਸੀ ਤਿੰਨ ਚਾਰ, ਫਰਿੱਜ 'ਚ ਪਏ ਸੀ ਉਬਾਲੇ ਹੋਏ। ਮੈਂ ਕਿਹਾ ਚਲੋ ਤੜਕਾ ਲਾ ਦਿੰਦੀ ਹਾਂ, ਨਾਲੇ ਉਬਾਲੇ ਹੋਏ ਆਲੂਆਂ ਦੀ ਸਬਜ਼ੀ ਨਾ ਬਹੁਤ ਵਧੀਆ ਗਾੜ੍ਹੀ ਤਰੀ ਬਣਦੀ ਆ। ਕਾਕੇ ਨੇ ਰੋਟੀ ਲੈ ਕੇ ਜਾਣੀ ਸੀ ਛੇਤੀ, ਮੈਂ ਕਿਹਾ ਛੇਤੀ ਬਣ ਜੂਗੀ।
ਇਹ ਚੂੰਗੜੇ ਜਿਹੇ ਵਰਗਾ ਮੂੰਹ ਨਾ ਕਰਿਆ ਕਰ, ਪਤਾ ਨਹੀਂ ਕਿੱਥੋਂ ਸਿੱਖਿਆ ਕਰਨਾ।
ਮੈਂ ਚਾਹਤਾ ਹੂੰ ਤਾਂ ਤੇ ਥਾਮਾ।
ਹੂੰ ਉਧਰ ਕੈਮਰੇ 'ਚ ਦਿਖਾ। ਦੇਖੋ, ਮੇਰਾ ਪੁੱਤ ਛੋਟਾ ਜਿਹਾ ਮੂੰਹ ਕਰਕੇ ਬਣਾ ਦਿਖਾਊਗਾ।
ਦੇਖੋ। ਆਪ ਦਾ ਮੂੰਹ ਹੈ ਨਾ, ਦੇਖੋ।
ਓਏ, ਛੋਟਾ ਮੂੰਹ ਹੋ ਗਿਆ।
ਦੇਖੋ ਜਾਤਾ ਲਾ ਮੈਂ ਚਲੋ ਤਬਾ ਮੈਂ ਇਤਵਾਰ ਛਤਾ ਹੋ
ਹਾਏ ਮੇਰਾ ਪੁੱਤ, ਮੇਰਾ ਪੁੱਤ ਛੋਟਾ ਜਿਹਾ ਮੂੰਹ ਕਰਕੇ ਦਿਖਾਉਂਦਾ ਹੈ।
ਦੇਖੋ।
ਰਾਤ ਗੁਲਗੁਲੇ ਕਚੋਰੀਆਂ ਬਣਾ ਕੇ ਇੰਨੀ ਜ਼ਿਆਦਾ ਥੱਕ ਗਏ ਨਾ ਅਸੀਂ, ਇੰਨੇ ਜ਼ਿਆਦਾ ਥੱਕ ਗਏ, ਫਿਰ ਅਸੀਂ ਪੈ ਗਏ।
ਜੋ ਜੋ ਚੀਜ਼ ਦੇ ਤੇ ਜੋ ਨਾ ਨਾ ਹੋਏ ਇਹਦੇ ਵਿੱਚ ਨਾ ਚਾਹਤੇ ਤੇ ਮੈਂ ਚਮਾਈ ਨਹੀਂ ਹੈ।
ਹੂੰ ਅਸੀਂ ਥੱਕ ਗਏ, ਫਿਰ ਅਸੀਂ ਗਏ ਸੋ ਤੇ ਸਾਤੋਂ ਬਲੌਗ ਰਾਤ ਪਿਆ ਨਹੀਂ ਚੈਨਲ ਤੇ, ਤੇ ਰਾਤ ਦੇ ਕੁਝ ਕਲਿੱਪ ਬਣੇ ਪਏ ਨੇ।
ਮਮਾ ਦੀ ਮਮਾ ਤੈਨੂੰ ਕੀ ਪਸੰਦ ਹੈ ਤੇ ਹੋਈ ਨਾ ਹੁਆ।
ਤੈਨੂੰ ਕੀ ਪਸੰਦ ਆ?
ਮੈਨੂੰ ਆਈਸਕ੍ਰੀਮ।
ਚੱਲ ਆਈਸਕ੍ਰੀਮ ਬਣਾ ਦੇ ਤੇ ਪਾਣੀ ਪੂਰੀ ਬਣਾ ਦੇ।
ਪਾਣੀ ਪੂਰੀ।
ਹਾਂ, ਫਿਰ ਰਾਤ ਦੇ ਕੁਛ ਕਲਿੱਪ ਬਣਾਏ ਪਏ ਨੇ ਤੇ ਬਲੌਗ ਮੇਰੇ ਤੋਂ ਅੱਗੇ ਬਣਿਆ ਨਹੀਂ, ਫਿਰ ਅਸੀਂ ਥੱਕ ਗਏ, ਫਿਰ ਪੈ ਗਏ।
ਪਾਣੀ
ਤੇ ਹੁਣ ਅੱਜ ਅਸੀਂ ਲੱਗੇ ਆ ਬਲੌਗ ਬਣਾਉਣ ਤੇ ਕੱਲ੍ਹ ਦੇ ਵੀ ਕੁਛ ਕਲਿੱਪ ਵਿੱਚ ਹੀ ਅੱਜ ਐਡਿਟ ਕਰਾਂਗੇ।
ਗੋਲ ਗੱਪੇ, ਗੋਲ ਗੱਪੇ।
ਥੱਕ ਗਏ ਸੀ ਬਹੁਤ ਜ਼ਿਆਦਾ।
ਆਈਸਕ੍ਰੀਮ।
ਹੁਣ ਰੋਟੀ ਪਾਣੀ ਬਣਾ ਕੇ ਕਾਕੇ ਨੂੰ ਰੋਟੀ ਭੇਜਤੀ ਆ।
ਉਹ ਤਾਂ ਹੋਰ ਪਾਣੀ,
ਕਾਕਾ ਰੋਟੀ ਹੁਣੇ ਬਸ ਲੈ ਕੇ ਗਿਆ ਤੇ ਮੈਂ ਹਜੇ ਰੋਟੀ ਖਾਣੀ ਆ।
ਉਹ ਤਾਂ ਹੋਰ ਪਾਣੀ ਚਾਹੀਦਾ।
ਗਗਨ ਤਿਆਰ ਹੋ ਰਹੀ ਆ, ਗਗਨ ਜਾ ਰਹੀ ਆ ਕੰਮ ਤੇ। ਤੇ ਗਗਨ ਕੱਲ੍ਹ ਨੂੰ ਆਊਗੀ, ਦੁਪਹਿਰ ਤੱਕ ਆ ਜਾਊਗੀ ਗਗਨ।
ਉਹਦਾ ਪਾਣੀ ਪਾਣੀ ਬਣਾ ਦਿੰਦੇ ਇਹਦੇ ਵਿੱਚ।
ਹਾਂ ਹਾਂ, ਪਾਣੀ ਬਣਾ ਦਿਓ। ਕੱਲ੍ਹ ਦੁਪਹਿਰ ਤੱਕ ਆ ਜਾਊਗੀ ਗਗਨ, ਬਸ ਤਿਆਰ ਹੋ ਰਹੀ ਆ ਉੱਧਰ ਬਾਬੇ ਵਾਲੇ ਕਮਰੇ 'ਚ, ਤਿਆਰ ਹੋ ਕੇ ਉਹ ਜਾ ਰਹੀ ਆ ਕੰਮ ਤੇ।
ਪਾਣੀ ਬਣਾ ਦਿੰਦੇ ਇਹਦੇ।
ਬਣਾ ਲਾ, ਬਣਾ ਲਾ।
ਪਾਣੀ ਤੇ ਤਾਂ ਬੰਦੀ।
ਮੇਰਾ ਪੁੱਤ ਸਾਰਾ ਦਿਨ ਡਰਾਇੰਗਾਂ ਪੇਂਟਿੰਗਾਂ ਹੀ ਬਣਾਉਂਦਾ ਰਹਿੰਦਾ, ਸਾਰਾ ਦਿਨ ਪੇਂਟ ਕਰੀ ਜਾਂਦਾ, ਕਦੇ ਕੁਛ ਕਦੇ ਕੁਛ।
ਖਾਦੋ ਖਾਦੋ।
ਆਹ ਤੇ ਦਿਖਾ ਰਹੀ ਹਾਂ।
ਆਈਸਕ੍ਰੀਮ ਮਾਮਾ।
ਸਾਡੇ ਕਮਰੇ ਦੀ ਹਾਲਤ ਦੇਖ ਕੇ ਕੋਈ ਬੰਦਾ ਸਾਨੂੰ ਇਹ ਕਹੂਗਾ ਕਿ ਅਸੀਂ ਸਫਾਈਆਂ ਕਰੀਆਂ ਸੀ ਥੋੜ੍ਹਾ ਚਿਰ ਪਹਿਲਾਂ, ਸੋਫੇ ਸਾਫੇ ਸਾਰਾ ਕੁਛ ਸੈੱਟ ਕੀਤਾ ਸੀ। ਦੇਖੋ, ਮੈਂ ਸਾਰੀਆਂ ਸਫਾਈਆਂ ਕਰਕੇ, ਝਾੜੂ ਪੋਚੇ ਕਰਕੇ, ਕੁੜੀ ਨੂੰ ਸਕੂਲ ਲੈਣ ਗਈ ਸੀ ਮੈਂ, ਸਾਰੀਆਂ ਸਫਾਈਆਂ ਕੀਤੀਆਂ, ਸਾਰੇ ਕੰਮ ਕਰਕੇ ਆ ਕੇ ਆ ਖੰਡਾਰੇ ਫੇਰ ਪਾਤੇ ਨੇ। ਦੇਖੋ, ਬੰਦੇ ਨੂੰ ਜਮਾਂ ਹੀ ਛਾਮਾਂ ਛੂਮਾਂ ਨਹੀਂ ਆਉਂਦੀ, ਜਮਾਂ ਹੀ ਛਾਮਾਂ ਨਹੀਂ ਆਉਂਦੀ।
ਹੂੰ
ਗੰਦਾ ਜਿਹਾ ਦੰਦ ਕੱਢ ਰਿਹਾ।
ਉਹਦੀ ਬਣਾਉਣਾ ਹੈ।
ਬਣਾ ਲਾ, ਹੋਰ ਕੀ ਬਣਾਉਣਾ ਵਾ?
ਢੋਲ ਬਣਾਉਣਾ, ਢੋਲ।
ਢੋਲ ਬਣਾ ਦੇ ਢੋਲ।
ਹਾਂ। ਮੈਨੂੰ ਢੋਲ ਬਹੁਤ ਪਸੰਦ ਹੈ।
ਢੋਲ ਬਹੁਤ ਪਸੰਦ ਆ
ਹਾਂ। ਤੂੰ ਮੈਨੂੰ ਤੇ ਲੈ ਕੇ ਦਵੇ।
ਤੈਨੂੰ? ਮੈਂ ਢੋਲ ਲੈ ਕੇ ਦਊਂਗੀ ਵੱਡਾ ਸਾਰਾ, ਵਜਾਈ ਜਾਇਆ ਕਰੀ ਬੈਠਾ ਕਾਕੇ ਦੇ ਸਰਾਣੇ ਬਹਿ ਕੇ ਵਜਾਇਆ ਕਰੀ।
ਮੈਂ ਤਾਤੇ ਤੇ।
ਈ ਕਰੀ। ਦੇਖੋ, ਮੇਰੀ ਕੁੜੀ ਦੇ ਦੰਦ ਚੱਲਦੇ ਜਾਂਦੇ।
ਹਮ,
ਠੀਕ ਆ। ਮੇਰਾ ਪੁੱਤ ਮੈਨੂੰ ਕਹਿੰਦਾ ਸਵੇਰੇ ਮੇਰੀ ਕਰਾ ਦੇ ਛੁੱਟੀ, ਸਵੇਰੇ ਨਹੀਂ ਮੈਂ ਜਾਣਾ ਸਕੂਲੇ। ਮੈਂ ਪੁੱਤ ਨੂੰ ਕਿਹਾ ਵੀ ਮੈਂ ਛੱਬੀ ਤਰੀਕ ਤੋਂ ਛੁੱਟੀਆਂ ਕਰਾ ਦੂੰਗੀ। ਇਹਨੂੰ ਮੈਂ ਕਿਹਾ ਛੱਬੀ ਤੋਂ ਬਾਅਦ ਮੈਂ ਤਾਂ ਸਕੂਲ ਭੇਜਣਾ ਹੀ ਨਹੀਂਗਾ, ਠੀਕ ਆ, ਕਿਉਂਕਿ ਪੱਚੀ ਤਰੀਕ ਤੱਕ ਪੇਪਰ ਨੇ, ਪੱਚੀ ਤਰੀਕ ਤੋਂ ਬਾਅਦ ਅਸੀਂ ਸਕੂਲ ਨਹੀਂ ਜਾਣਾ।
ਮੰਮਾ, ਕੱਲ ਛੁੱਟੀ ਕਰਵਾ।
ਹਾਂ, ਸੱਚੀ ਸੁੱਚੀ ਛੁੱਟੀ ਨਹੀਂ ਕਰਾਉਣੀ। ਪੱਚੀ ਤਰੀਕ ਤੱਕ ਸਕੂਲ ਚਲੀ ਜਾ, ਛੱਬੀ ਤਰੀਕ ਤੋਂ ਬਾਅਦ ਸਕੂਲ ਨਾ ਜਾਈਂ।
ਨਹੀਂ।
ਜਦੋਂ ਤੱਕ ਐਡਮਿਸ਼ਨ ਨਹੀਂ ਨਾ ਹੁੰਦਾ ਨਵੇਂ ਸਿਰੇ, ਸਕੂਲ ਜਾਈਓ ਹੀ ਨਾ। ਜਿੱਦ ਫੜੀ ਬੈਠੀ ਹੈ, ਕਹਿੰਦੀ ਕੱਲ੍ਹ ਨੂੰ ਸਕੂਲ ਨਹੀਂ ਜਾਣਾ, ਮੇਰੀ ਛੁੱਟੀ ਕਰਾਓ ਕੱਲ੍ਹ ਨੂੰ। ਇਹਨੂੰ ਮੈਂ ਕਿਹਾ ਵੀ ਪੱਚੀ ਤਰੀਕ ਤੱਕ ਪੇਪਰ ਆ, ਲਾਸਟ ਪੇਪਰ ਪੱਚੀ ਤਰੀਕ ਦਾ, ਵੀ ਪੱਚੀ ਤੱਕ ਸਕੂਲ ਚਲੀ ਜਾ, ਛੱਬੀ ਤਰੀਕ ਤੋਂ ਬਾਅਦ ਸਕੂਲ ਜਾਈਓ ਹੀ ਨਾ। ਛੱਬੀ ਤਰੀਕ ਤੋਂ ਬਾਅਦ ਮੈਂ ਕਿਹਾ ਫਿਰ ਛੁੱਟੀਆਂ ਕਰ ਲਈ, ਜਦੋਂ ਨਵੇਂ ਸਿਰੇ ਕਲਾਸਾਂ ਸ਼ੁਰੂ ਹੋਣਗੀਆਂ, ਨਵੀਂ ਕਲਾਸ 'ਚ ਸਕੂਲ ਚਲੀ ਜਾਏ। ਉਹ ਦੇਖੋ, ਉਹ ਚਲੀ ਗਈ ਉੱਠ ਕੇ, ਪਹਿਲਾਂ ਮੇਰੇ ਕੋਲੇ ਬੈਠੀ ਸੀ, ਉਹ ਰੁੱਸ ਕੇ ਹੋ ਗਈ। ਬੰਦਾ ਗੁੱਛੇ ਹੋ ਗਿਆ, ਗੁੱਛੇ ਗੁੱਛੇ ਹੋ ਗਿਆ।
ਮਮਾ,
ਹਾਂ,
ਛੁੱਟੀ।
ਛੁੱਟੀ ਕਰਾ ਦੂੰਗੀ। ਕੱਲ੍ਹ ਮੈਂ ਮਾਰਕੀਟ ਜਾਣਾ ਜੋਤੇ ਨੂੰ ਲੈ ਕੇ, ਤੇ ਜੋਤੇ ਨੂੰ ਆ ਗਰਮੀ ਵਾਲੇ ਕੱਪੜੇ ਕੱਢੇ ਤੇ ਜੋਤੇ ਦੇ ਕੱਪੜੇ ਹੋ ਗਏ ਉੱਚੇ। ਸਿੱਧਾ ਖੜਾ ਹੀ, ਪਜਾਮਾ ਦਿਖਾਈ। ਔਰ ਪਜਾਮਾ ਕਿੰਨਾ ਉੱਚਾ ਆਏ, ਥੋੜੋ ਛੱਡ ਇਹਨੂੰ, ਨੀਚੇ ਛੱਡ। ਹਾਂ, ਦੇਖੋ ਕਿੰਨਾ ਉੱਚਾ ਹੋ ਗਿਆ ਗਿੱਟਿਆਂ ਤੋਂ। ਚਲੋ ਕੁੱਤਾ। ਇਹ ਗਰਮੀਆਂ ਦੇ ਕੱਪੜੇ ਅਸੀਂ ਕੱਢੇ ਨੇ, ਸਾਰੇ ਉੱਚੇ ਹੋ ਗਏ ਨੇ। ਇੰਨਾ ਵੀ ਉੱਚਾ ਨਹੀਂ ਹੋ ਗਏ ਜਿੰਨਾ ਕਰਕੇ ਦਿਖਾਉਣਾ ਕੁੱਤਿਆਂ। ਸਵੇਰੇ ਜਾਂਦੀ ਹਾਂ ਮਾਰਕੀਟ ਨੂੰ, ਨਵੇਂ ਕੱਪੜੇ ਲੈ ਕੇ ਦੇਣੀ ਆ ਵੱਡੇ ਵੱਡੇ। ਹਾਂ,
ਚਾਲੂ ਛੁੱਟੀ ਤਾਦੋ।
ਛੁੱਟੀ ਨਹੀਂ, ਹੱਥ ਨਾ ਜੋੜ ਮੇਰੇ ਮੂਹਰੇ, ਮੈਂ ਹੀ ਹੱਥ ਨਾਲ ਪਟਾਕਾ ਮਾਰੂੰਗੀ ਤੇਰੇ। ਪੁੱਤ ਤੂੰ ਫੇਲ ਹੋਣਾ। ਤੈਨੂੰ ਮੈਂ ਭੇਡਾਂ ਲੈ ਦੇਣੀ ਆ, ਦੋ ਚਾਰ ਭੇਡਾਂ ਚਾਰ ਲਿਆ ਕਰ। ਹੈਂ, ਸਕੂਲ ਤੋਂ ਨਾਂ ਕਟਾ ਦੇਣੀ ਆ, ਭੇਡਾਂ ਲੈ ਦੇਣੀ ਆ, ਭੇਡਾਂ ਚਾਰ ਲਿਆ ਕਰ। ਆ ਲਾਗੇ ਇੱਧਰ ਮੱਤੀ ਵਾਲੇ ਦਾ ਜੰਗਲ ਹੈਗਾ, ਜੰਗਲ 'ਚ ਚਲੀ ਗਈ। ਠੀਕ ਆ, ਠੀਕ ਆ ਨਾ? ਜੇ ਆਪਾਂ ਸਕੂਲੇ ਨਹੀਂ ਪੜ੍ਹਨਾ, ਪੇਪਰਾਂ 'ਚ ਪੱਕੇ ਪੇਪਰ ਚੱਲਦੇ ਨੇ ਸਕੂਲ ਦੀ, ਤੁਹਾਨੂੰ ਕੋਈ ਟੈਨਸ਼ਨ ਨਹੀਂ ਵੀ ਪੜ੍ਹਾਈ ਖਰਾਬ ਹੁੰਦੀ ਆ ਜਾਂ ਨਾ ਹੁੰਦੀ ਆ। ਛੁੱਟੀਆਂ ਦਾ ਇੱਕ ਮਤਲਬ ਆ। ਆ ਹੁਣ ਪੇਪਰਾਂ ਤੋਂ ਬਾਅਦ ਛੁੱਟੀਆਂ ਹੀ ਨੇ, ਆਪਾਂ ਸਕੂਲ ਜਾਣਾ ਹੀ ਨਹੀਂ। ਫਿਰ ਆਪਾਂ ਫਿਰ ਆਪਾਂ ਘੁੰਮੀਆਂ ਘਰ ਜਾਵਾਂਗੇ ਤੇ ਮੈਂ ਘੁੰਮੀ ਕਰਾਉਣ ਲੈ ਕੇ ਜਾਊਂਗੀ।
ਛੁੱਟੀ। ਛੁੱਟੀ।
ਕੱਲ੍ਹ ਨੂੰ ਇਹੋ ਜਿਹਾ ਕੀ ਆ, ਕਿਹੜੀ ਕਮਾਈ ਕਰਨੀ ਛੁੱਟੀ ਕਰਕੇ? ਕੱਲ੍ਹ ਨੂੰ ਕੀ ਕਰਨਾ ਪਹਿਲਾਂ ਮੈਂ ਸੱਚੋ ਸੱਚ ਦੱਸ।
ਛੁੱਟੀ ਚਾਹੀਦੀ।
ਕੱਲ੍ਹ ਨੂੰ ਤੂੰ ਸਕੂਲ ਜਾ, ਵੈਸੇ ਵੀ ਵੀ ਬਾਰਾਂ ਵਜੇ ਤੂੰ ਆ ਜਾਣੀ ਆ, ਸੋਰੀ ਸਾਢੇ ਬਾਰਾਂ, ਸਾਢੇ ਬਾਰਾਂ ਵਜੇ ਛੁੱਟੀ ਹੋ ਜਾਣੀ ਹੈ ਪੇਪਰ ਦਾ ਕਰਕੇ, ਸਾਢੇ ਬਾਰਾਂ ਤੂੰ ਆ ਜਾਣੀ ਆ।
ਨਾ ਨਾ।
ਅੱਜ ਤਬੀਅਤ ਨਹੀਂ ਸਹੀ ਸੀ ਤੇਰੀ, ਅੱਜ ਮੈਂ ਤੈਨੂੰ ਟਾਈਮ ਨਾਲ ਲੈ ਆਈ ਹਾਂ, ਅੱਜ ਮੈਂ ਤੈਨੂੰ ਸਾਢੇ ਦਸ ਲੈ ਆਈ ਹਾਂ। ਮੇਰੇ ਪੁੱਤ ਨੇ ਪੈਰਾਂ 'ਤੇ ਮਹਿੰਦੀ ਲਾਈ ਆ, ਛੋਟੇ ਛੋਟੇ ਗੋਰੇ ਗੋਰੇ ਪੈਰ ਕਿੰਨੇ ਸੋਹਣੇ ਲੱਗਦੇ ਆ। ਦੂਜਾ ਪੈਰ ਦਿਖਾਈ। ਆਏ ਮੇਰੇ ਪੁੱਤ ਦੇ ਪੈਰ, ਛੋਟੇ ਛੋਟੇ ਗੋਰੇ ਗੋਰੇ ਪੈਰ। ਇਧਰੋਂ ਤਾਂ ਉਤਰ ਗਈ ਹੈ ਮਹਿੰਦੀ, ਇੱਧਰ ਹੈਗੀ, ਇੱਧਰ ਜ਼ਿਆਦਾ ਡਾਰਕ ਆ, ਉੱਧਰ ਲਾਈਟ ਆ।
ਫਿਰ ਆਪਾਂ ਮਨੀ ਕੋਲੇ ਜਾਵਾਂਗੇ ਛੁੱਟੀਆਂ ਦੇ ਵਿੱਚ, ਮਨੀ ਪਿੰਡ ਜਾਏਗਾ। ਉਹ ਸੱਚ ਭੁੱਲ ਗਿਆ, ਆਪਾਂ ਝੂਲੇ ਵਾਲੇ ਢਾਬੇ ਤੇ ਵੀ ਰੁਕਦੇ ਹੁੰਦੇ ਆ, ਉਹਦੇ ਛਾਲਾਂ ਮਾਰਨ ਵਾਲਾ ਵੀ ਲੱਗ ਗਿਆ ਨਾ। ਫਿਰ ਅਸੀਂ ਛੁੱਟੀਆਂ 'ਚ ਮਨੀ ਪਿੰਡ ਜਾਵਾਂਗੇ।
ਮੈਂ ਤਾਂ ਦੇ ਦੋ।
ਕਟਰ ਲੈ ਫੜ, ਸਿੱਧਾ ਬੋਲਿਆ ਕਰ। ਵੈਸੇ ਤੂੰ ਤੋਤਲਾ ਬੋਲਦਾ, ਇੱਕ ਹੋਰ ਛੋਟਾ ਜਿਹਾ ਕਾਕਾ ਬਣ ਜਾਣਾ ਜਾਣ ਕੇ, ਫਿਰ ਜਮਾਂ ਹੀ ਤੋਤਲਾ ਹੋ ਜਾਣਾ।
ਮੈਂ ਤੋਤਾ ਤਾਂ ਤਾਤਾ ਹੀ ਹੈ।
ਕਾਕਾ ਛੋਟਾ ਜਿਹਾ,
ਹਮ ਇਹਦੇ ਤੋਂ
ਠੀਕ ਹਾਂ, ਬਾਲਾ ਹੀ ਛੋਟਾ ਜਿਹਾ ਸੱਚੀ। ਤੂੰ ਤਾਂ ਜਮਾਂ ਹੀ ਛੋਟਾ ਜਿਹਾ, ਸੋਫੇ ਤੋਂ ਵੀ ਨੀਵਾਂ ਹੀ ਆ ਤੂੰ ਤਾਂ। ਲੈ, ਸੋਫਾ ਇੰਨਾ ਉੱਚਾ ਹੈ, ਸੋਫੇ ਤੋਂ ਵੀ ਨੀਵਾਂ ਹੈ ਤੂੰ ਤਾਂ, ਇੰਨਾ ਉੱਚਾ ਸੋਫਾ। ਬਾਲਾ ਹੀ ਛੋਟਾ ਜਿਹਾ ਕਾਕਾ। ਦੇਖੋ ਭਾਈ, ਮੇਰਾ ਕਾਕਾ ਜਮਾਂ ਹੀ ਛੋਟਾ ਜਿਹਾ।
ਉੱਪਰ ਨੂੰ ਤਾਤੀ ਥਾਵੇ ਪੇ ਤੇ।
ਹਾਂ, ਉੱਪਰ ਨੂੰ ਜਾ ਕੇ ਦਿਖਾ ਰਹੀ ਹਾਂ। ਇੰਨਾ ਕੁ ਮੇਰਾ ਕਾਕਾ, ਇੰਨਾ ਕੁ ਜਮਾਂ ਹੀ ਛੋਟਾ ਜਿਹਾ,
ਐਵੇਂ ਤਾਤੀ ਥਾਓ।
ਐਵੇਂ ਕਰਕੇ ਡੇਢ ਕੁ ਗਿੱਠ ਦਾ ਕਾਕਾ ਮਸੀਂ ਆ ਮੇਰਾ।
ਟੂ ਟੂ ਟੂ।
ਹਾਂ,
ਨਾ ਤੋਤਾ ਇਹ ਤੋਂ।
ਇੰਨਾ ਛੋਟਾ ਮੇਰਾ ਕਾਕਾ,
ਨਾ ਤੋਤਾ। ਓਕੇ।
ਬਹੁਤ ਜ਼ਿਆਦਾ ਛੋਟਾ ਹੈ ਕਾਕਾ ਮੇਰਾ।
ਇਹ ਤੁਮੇ ਤਾਂ ਤਾਤਾ ਲੈ ਓਨਲੀ ਤਾਤੀ।
ਪਤਾ ਹੀ ਕੀ ਟੋਟੀਆਂ ਪੋਟੀਆਂ ਕਰੀ ਜਾਂਦਾ, ਸਮਝ ਹੀ ਨਹੀਂ ਆਉਂਦੀ।
ਨਾ।